ਭਾਨੇ ਸਿੱਧੂ ਦੀ ਰਿਹਾਈ ਦਾ ਮੁੱਦਾ ਤਾਂ ਅਜੇ ਚੱਲਦਾ ਪਿਆ ਸੀ, ਭਾਨੇ ਸਿੱਧੂ ਨੂੰ ਰਿਹਾ ਕਰਨ ਦੀਆਂ ਗੱਲਾਂ ਚੱਲਦੀਆਂ ਪਈਆਂ ਸੀ ਤੇ ਉਸੇ ਦੇ ਵਿੱਚ ਇੱਕ ਹੋਰ FIR ਦਰਜ ਕਰ ਲਈ ਗਈ ਹੈ। ਹੁਣ ਭਾਨੇ ਸਿੱਧੂ ਦੇ ਪਰਿਵਾਰ ਦੇ ਸਮੇਤ 200 ਲੋਕਾਂ ਦੇ ਖਿਲਾਫ FIR ਦਰਜ ਹੋਈ ਹੈ। 200 ਦੇ ਕਰੀਬ ਲੋਕ ਜਿਹੜੇ ਨੇ ਉਹਨਾਂ ਦੇ ਖਿਲਾਫ FIR ਦਰਜ ਹੋਈ ਹੈ, ਜਿਸ ਦੇ ਵਿੱਚ ਭਾਨੇ ਸਿੱਧੂ ਦੇ ਪਰਿਵਾਰਕ ਮੈਂਬਰ ਨੇ, ਯਾਨੀ ਕਿ ਭਾਨੇ ਸਿੱਧੂ ਦੇ ਮਾਪੇ, ਉਸ ਦੀਆਂ ਭੈਣਾਂ ਅਤੇ ਉਸ ਦਾ ਭਰਾ ਅਮਨਾ ਸਿੱਧੂ, ਇਹ ਸ਼ਾਮਿਲ ਨੇ। ਜਦਕਿ ਪਿੰਡ ਕੋਟਦੁਨਾ ਦੇ ਸਰਪੰਚ ਤੇ ਪੰਚਾਂ ਦਾ ਨਾਮ ਵੀ ਵਿੱਚ ਪਾਇਆ ਗਿਆ ਔਰ ਨਾਲ ਦੀ ਨਾਲ 200 ਦੇ ਕਰੀਬ ਅਣਪਛਾਤੇ ਵਿਅਕਤੀਆਂ ਦੇ ਖਿਲਾਫ FIR ਦਰਜ ਹੋਈ ਹੈ। ਦਰਅਸਲ 3 ਫਰਵਰੀ ਨੂੰ ਸੰਗਰੂਰ CM Bhagwant Mann ਦੀ ਰਿਹਾਇਸ਼ ਦੇ ਬਾਹਰ ਧਰਨਾ ਲਗਾਇਆ ਜਾਣਾ ਸੀ, ਜਿਸ ਨੂੰ ਲੈ ਕੇ ਵੱਡਾ ਇਕੱਠ ਜਿਹੜਾ ਆ ਉਹ ਸੰਗਰੂਰ ਜਾ ਰਿਹਾ ਸੀ, ਜਦਕਿ ਨਜ਼ਦੀਕੀ ਟੋਲ ਪਲਾਜ਼ਾ ਦੇ ਉੱਤੇ ਹਾਲਾਤ ਤਣਾਅਪੂਰਵਕ ਹੋ ਗਏ। ਹਾਲਾਤ ਇੰਨੇ ਜ਼ਿਆਦਾ ਤਣਾਅਪੂਰਵਕ ਹੋ ਗਏ ਕਿ ਉੱਥੇ ਕੁੱਟਮਾਰ ਸ਼ੁਰੂ ਹੋ ਗਈ, ਉੱਥੇ ਹਾਲਾਤ ਹੱਥੋਂ ਬਾਹਰ ਹੋ ਗਏ। ਮੌਜੂਦਾ ਸਮੇਂ ਦੇ ਉੱਤੇ ਪੁਲਿਸ ਉੱਥੇ ਮੌਜੂਦ ਸੀ। ਪੁਲਿਸ ਦੇ ਸਮਝਾਉਣ ਦੇ ਬਾਵਜੂਦ ਵੀ ਇਹ ਕਿਹਾ ਗਿਆ ਆ ਕਿ ਭੀੜ ਨੂੰ ਭੜਕਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਗਈ, ਜਿਸ ਦੇ ਚੱਲਦੇ CIA incharge Jagdeep Singh ਨਾਂ ਦੇ ਇੱਕ ਪੁਲਿਸ ਮੁਲਾਜ਼ਮ ਦੇ ਉੱਤੇ ਕਿਰਪਾਨਾਂ ਨਾਲ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਉੱਥੇ ਹੀ ਪੁਲਿਸ ਦੇ ਵੱਲੋਂ ਇੱਕ FIR ਦਰਜ ਕੀਤੀ ਗਈ, ਜਿਸ ਦੇ ਵਿੱਚ ਭਾਨੇ ਸਿੱਧੂ ਦੇ ਪਰਿਵਾਰ ਦਾ ਨਾਮ ਹੈ, ਭਾਨੇ ਸਿੱਧੂ ਦੇ ਪਿੰਡ ਦੇ ਸਰਪੰਚ ਤੇ ਪੰਚਾਂ ਦਾ ਨਾਮ ਹੈ ਔਰ ਦੂਜੇ ਪਾਸੇ 200 ਅਣਪਛਾਤੇ ਵਿਅਕਤੀਆਂ ਦਾ ਨਾਮ ਇਸ ਦੇ ਵਿੱਚ ਲਾਇਆ ਗਿਆ ਆ, ਜਿਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੀ ਸ਼ਾਮਿਲ ਨੇ ਜੋ ਕਿ ਭਾਨੇ ਸਿੱਧੂ ਦੀ ਹਮਾਇਤ ਦੇ ਵਿੱਚ ਆ ਰਹੇ ਸਨ। ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਭਾਨੇ ਸਿੱਧੂ ਦੀ ਰਿਹਾਈ ਨੂੰ ਲੈ ਕੇ 10 ਤਰੀਕ ਤੱਕ ਦਾ ਸਮਾਂ ਜਿਹੜਾ ਉਹ ਕਿਹਾ ਗਿਆ ਸੀਗਾ। 10 ਤਰੀਕ ਨੂੰ ਭਾਨੇ ਸਿੱਧੂ ਨੂੰ ਰਿਹਾ ਕਰਨ ਦੀਆਂ ਗੱਲਾਂ ਚੱਲ ਰਹੀਆਂ ਸੀ, ਪਰ ਉਸੇ ਦਰਮਿਆਨ ਹੁਣ ਇੱਕ ਹੋਰ FIR ਦਰਜ ਹੋਈ ਹੈ, ਜਿਸ FIR ਦੇ ਵਿੱਚ ਭਾਨੇ ਸਿੱਧੂ ਦੇ ਪਰਿਵਾਰਕ ਮੈਂਬਰਾਂ ਨੂੰ ਇਨਵੋਲਵ ਕਰ ਦਿੱਤਾ ਗਿਆ। ਭਾਨੇ ਸਿੱਧੂ ਦੇ ਮਾਪਿਆਂ ਨੂੰ, ਉਸ ਦੀਆਂ ਦੋ ਭੈਣਾਂ ਅਤੇ ਉਸ ਦਾ ਇੱਕ ਭਰਾ ਅਮਨਾ ਸਿੱਧੂ। ਅਮਨਾ ਸਿੱਧੂ ਦੇ ਬਾਰੇ ਇਹ ਵੀ ਦੱਸ ਦਿੰਦੇ ਆ ਕਿ ਅਮਨਾ ਸਿੱਧੂ ਦਾ ਨਾਮ ਮੋਹਾਲੀ ਵਾਲੀ FIR ਦੇ ਵਿੱਚ ਵੀ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਮੋਹਾਲੀ ਇੱਕ ਫੇਸ ਦੇ ਥਾਣੇ ਦੇ ਵਿੱਚ FIR ਦਰਜ ਹੋਈ ਸੀ ਔਰ bhana sidhu ਤੇ ਅਮਨਾ ਸਿੱਧੂ ਦਾ ਨਾਮ ਉਸ FIR 'ਚ ਪਾਇਆ ਗਿਆ ਸੀ। ਧਮਕਾਉਣ ਦੇ ਇਲਜ਼ਾਮ ਜਿਹੜੇ ਨੇ ਲਗਾਏ ਗਏ ਸੀ, ਪਰ ਉਸ FIR ਤੋਂ ਬਾਅਦ ਹੁਣ ਇੱਕ ਹੋਰ FIR ਹੋਈ ਹੈ, ਜਿਸ ਦੇ ਵਿੱਚ ਭਾਨੇ ਸਿੱਧੂ ਦੇ ਭਰਾ ਦਾ ਨਾਮ ਲਿਖਿਆ ਗਿਆ ਹੈ। ਇਲਜ਼ਾਮ ਲੱਗੇ ਨੇ ਤੋੜ ਭੰਨ ਦੇ, ਸਰਕਾਰੀ ਮੁਲਾਜ਼ਮਾਂ ਦੇ ਉੱਤੇ ਹਮਲਾ ਕਰਨ ਦੇ, ਔਨ ਡਿਊਟੀ ਮੁਲਾਜ਼ਮਾਂ ਦੇ ਉੱਤੇ ਹਮਲਾ ਕਰਨ ਦੇ ਇਲਜ਼ਾਮ ਲਗਾਏ ਗਏ ਨੇ ਔਰ ਨਾਲ ਦੀ ਨਾਲ ਤੋੜ ਭੰਨ, ਸਰਕਾਰੀ ਪ੍ਰਾਪਰਟੀ ਦੀ ਤੋੜ ਭੰਨ ਕਰਨ ਦੇ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ ਨੇ। ਨਵਾਂ ਪਰਚਾ ਜਿਹੜਾ ਉਹ ਭਾਨੇ ਸਿੱਧੂ ਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਕਰ ਦਿੱਤਾ ਗਿਆ। ਇਸ ਪੂਰੇ ਮਾਮਲੇ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲਾਤ ਬਣਦੇ ਨੇ ਉਹ ਸਮਾਂ ਦੱਸੇਗਾ, ਪਰ ਫਿਲਹਾਲ ਭਾਨੇ ਸਿੱਧੂ ਦੇ ਸੰਬੰਧੀ, ਉਸ ਦੇ ਪਰਿਵਾਰ ਦੇ ਸੰਬੰਧੀ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਜੋ ਵੀ ਹੋਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।
Subscribe to One India channel and never miss an update.